ਨਾਗਰ ਭੇਸ ਸਿੰਘ ਜੀ ਬੱਚਾ ਜਮਾਨਦੋ ਹੈ ਇਹ ਪਹਿਲਾਂ ਤਾਂ ਬੋਲ ਨਹੀਂ ਸਕਦਾ ਸੁਣ ਨਹੀਂ ਸਕਦਾ ਪਰ ਹੁਨਰ ਬਹੁਤ ਹੈ ਜੇ ਕੋਲੇ ਜੀ ਪੇਂਟਿੰਗ ਵਗੈਰਾ ਬਣਾ ਲੈਂਦਾ ਹੈ ਨਾਲ ਵੀ ਟੈਟੂ ਵਗੈਰਾ ਜੋ ਵੀ ਬਣਾ ਲੈਂਦਾ ਜੀ ਪਰ ਇਹਨੂੰ ਕਿਸੇ ਨੇ ਮਤਲਬ ਅੱਗੇ ਲਿਜਾਣ ਨੂੰ ਅਪਰੀਸ਼ੀਏਟ ਨਹੀਂ ਕੀਤਾ ਸੀਗਾ ਜੀ ਤੇ ਫਿਰ ਮੈਂ ਕਿਹਾ ਵੀ ਚਲੋ ਇੱਥੇ ਆਪਣੀ ਸ਼ਾਪ ਤੇ ਆਓ ਤੁਸੀਂ ਇੱਥੇ ਇੱਥੇ ਬਹਾਉਣੇ ਦੋਨੂੰ ਇੱਥੇ ਨਾਲ ਥੋੜਾ ਬੋਧਾ ਕੰਮ ਸ਼ੁਰੂ ਕਰਾਉਣੇ ਆ ਕੋਈ ਆਊਗਾ ਆਪਣੇ ਕੋਲੇ ਪੰਜ ਚਾਰ ਗਾਹ ਕਿਤੇ ਕਾਲਜ ਰੋਡ ਆ ਬਜਿੰਦਾ ਗਾਹ ਰੋਡ ਆ ਆਉਣਗੇ ਆਪਣੇ ਕੋਲੇ ਤੇ ਨਾਲ ਥੋੜਾ ਬੋਤਾ ਇਹਨੂੰ ਹੌਸਲਾ ਫਜਾਈ ਹੋਊਗਾ ਜੀ ਫਿਰ ਇਹ ਇੱਥੇ ਅੱਗੇ ਚ ਉਹਨਾਂ ਨੇ ਸੈੱਟ ਕੀਤਾ ਵੀ ਥੋੜਾ ਬੋਤਾ ਚੱਲਦਾ ਕੰਮ ਮਤਲਬ ਕਰਦੇ ਰਿਹਾ ਹਾਂ ਜੀ ਹਾਂਜੀ ਹੁਣ ਮਾੜਾ ਮੋਟਾ ਜਿਵੇਂ ਗਾਹਕ ਨੂੰ ਪਤਾ ਲੱਗਦਾ ਜਿਵੇਂ ਜਿਵੇਂ ਉਹ ਆ ਰਹੇ ਹਾਂਜੀ ਬੈਨੀਫਿਟ ਮਿਲੂਗਾ ਕਿਉਂਕਿ ਮੇਰੇ ਕੋਲੇ ਜਿਵੇਂ ਯੂਥ ਹੀ ਆ ਰਿਹਾ ਬਰਜਿੰਦਰਾ ਕਾਲਜ ਦਾ ਜਿਵੇਂ ਉਹ ਮੇਰੇ ਕੋਲੇ ਗਾਰਮੈਂਟ ਦੀ ਕੁਚੀ ਲੈਣ ਆ ਗਿਆ ਉਹਨੂੰ ਮੈਂ ਦੱਸ ਦਾਂ ਜੇ ਐਂ ਕਰਕੇ ਵੀ ਇਹ ਟੈਟੂ ਵਗੈਰਾ ਬਣਾਉਂਦੇ ਪੋਸਟਰ ਵਗੈਰਾ ਬਣਾ ਲੈਂਦੇ ਆ ਸਾਰਾ ਕੁਝ ਬਣਾ ਲੈਂਦੇ ਫਿਰ ਉਹ ਜੇ ਦਸਾਂ ਵਿਆਂ ਨੂੰ ਦੱਸਾਂਗੇ 2 4 5 4 ਵਿੱਚੋਂ ਆਉਣਗੇ ਯੂਥ ਦਾ ਹੀ ਹੈਗਾ ਜੀ ਇਹ ਸਾਰਾ ਤਾਂ ਮੰਗ ਹੀ ਕਰਦੇ ਵੀ ਇਹੋ ਜਿਹੇ ਬੱਚੇ ਦਾ ਟੈਲੈਂਟ ਆ ਜਿਵੇਂ ਟੈਲੈਂਟਡ ਬੱਚੇ ਇਹਨਾਂ ਨੂੰ ਕਰਨਾ ਜ਼ਰੂਰੀ ਹੈ ਬੰਦਾ ਹੈ ਕਿਉਂਕਿ ਇੱਕ ਤਾਂ ਨਸ਼ਿਆਂ ਤੋਂ ਦੂਰ ਰਹਿੰਦੇ ਆ ਆਪਦੇ ਕੰਮ ਵਿੱਚ ਬਿਜੀ ਰਹਿੰਦੇ ਆ ਜੇ ਬੰਦਾ ਵਿਹਲਾ ਰਹੂਗਾ ਉਹ ਨਸ਼ਿਆਂ 'ਲ ਧਿਆਨ ਜਾਊਗਾ ਜੀ ਫਿਰ ਇਹ ਜਿਵੇਂ ਸਿੱਧੂ ਮੂਸੇਵਾਲੇ ਹੋ ਗਏ ਆਪਣੇ ਸਪੀਕਰ ਸਾਹਿਬ ਦੇ ਬਣਾਏ ਆ ਇੱਕ ਅਮੋਲਕ ਜੀ ਆ ਜਿਹੜੇ ਆਪਣੇ ਐਮ ਐਲ ਏ ਉਹਨਾਂ ਦੇ ਵੀ ਬਣਾਏ ਸੀ ਇਹਨਾਂ ਨੇ ਠੀਕ ਹੈ ਬਾਕੀ ਯਾਨੀ ਸਰਕਾਰਾਂ ਨੂੰ ਵੀ ਚਾਹੀਦਾ ਇਹ ਹੋ ਜੇ ਬੱਚੇ ਨੂੰ ਐਪਰੀਸ਼ੀਏਟ ਕਰਨਗੇ ਤੇ ਅੱਗੇ ਜਾ ਕੇ ਉਹ ਬੰਨ ਇਹ ਪੈਦਾ ਹੋਵੇ ਜਿਵੇਂ ਉਹ ਯੂਥ ਆਪਣਾ ਬਾਹਰ ਤੁਰਿਆ ਜਾਂਦਾ ਹੈ ਇਹ ਆਪਣਾ ਇੱਥੇ ਰੁਜ਼ਗਾਰ ਚਲਾਈ ਜਾਂਦੇ ਆ ਠੀਕ ਹੈ ਬੱਚੇ ਦਾ ਹੌਸਲਾ ਹੈ ਹੌਸਲਾ ਵਜਾਈ ਤਾਂ ਜ਼ਰੂਰੀ ਹੋਣੀ ਚਾਹੀਦੀ ਇਹਨਾਂ ਨੂੰ ਠੀਕ ਆਪਾਂ ਨੌਜਵਾਨਾਂ ਨੂੰ ਤਾਂ ਇਹ ਹੀ ਕਹਿਣਾ ਚਾਹਣਾ ਜੀ ਮੈਂ ਕਹਾਂ ਇਹ ਜੇ ਬੱਚੇ ਨੂੰ ਐਪਰੀਸ਼ੀਏਟ ਕਰੋ 프리ਦਕੋਟ ਬਰਜਿੰਦਰਾ ਕਾਲਜ ਰੋਡ ਤੇ 25 ਨੰਬਰ ਸ਼ਾਪ ਆ ਜੀ ਉੱਥੇ ਬਹਿੰਦਾ ਇਹ ਜੀ ਰੈਡੂ ਬਣਾਉਣਾ ਕੋਈ ਪੋਸਟਰ ਬਣਾਉਣਾ ਜੋ ਕੁਝ ਵੀ ਬਣਾਉਣਾ ਉਥੇ ਆਓ ਨਾਲੇ ਬੱਚੇ ਦੀ ਹੌਸਲਾ ਵਜਾਈ ਹੋਊਗੀ ਨਾਲੇ ਕੰਮ ਦਾ ਆਪਾਂ ਕਿਤੋਂ ਵੀ ਕਰਵਾਉਣੇ ਆ ਇਹੋ ਜੇ ਬੱਚੇ ਨੂੰ ਆਪਾਂ ਨੂੰ ਜ਼ਰੂਰੀ ਚਾਹੀਦਾ ਵੀ ਹੌਸਲਾ ਮੇਰੇ ਨਾਲ ਕੰਟੈਕਟ ਵੀ ਕਰ ਸਕਦਾ 938549047 ਇਹ ਕਿੰਨਾ ਦਾ ਨੰਬਰ ਵੀ ਹੈਗਾ ਉਹਨਾਂ ਨਾਲ ਵੀ ਕਰ ਸਕਦੇ ਰਾਜੀ ਨਰਮਨ ਸਿੰਘ ਦਾ ਇਹ ਜੀ ਬੇਟਾ ਬੋਲਦਾ ਸੁਣਦਾ ਨਹੀਂ ਹੈਗਾ ਇਹ ਜਮਾਂਦਰੂ ਆ ਜੀ ਬਾਕੀ ਬਥੇਰੇ ਡਾਕਟਰਾਂ ਨੂੰ ਚੈੱਕ ਚੁੱਕ ਕਰਾਇਆ ਪਰ ਨਹੀਂ ਡਾਕਟਰਾਂ ਦਾ ਕਹਿਣਾ ਵੀ ਇਹ ਜਮਾਂਦਰੂ ਜਿਹੜਾ ਠੀਕ ਨਹੀਂ ਹੋ ਸਕਦਾ ਹਾਂਜੀ ਕੱਲਾ ਬੇਟਾ ਇਹ ਛੋਹੇ ਬਚਪਨ ਤੋਂ ਮੜਾ ਮੋਟਾ ਇਹਨੂੰ ਥੋੜਾ ਜਿਹਾ ਕੋਸ਼ਿਸ਼ ਸੀ ਵੀ ਸੋਚਿਆ ਵੀ ਇਹ ਕੰਮ ਇਹ ਹੀ ਕਰ ਸਕਦਾ ਹੋਰ ਤਾਂ ਕੋਈ ਜਿਵੇਂ ਆਪਾਂ ਆਮ ਮੁੰਡੇ ਜਾਂ ਬਾਹਰ ਤਾਂ ਜਾ ਨਹੀਂ ਸਕਦਾ ਹੋਰ ਨਹੀਂ ਕੁਝ ਕਰ ਸਕਦਾ ਇਹ ਕੋਈ ਲਾਇਟ ਅੱਜਕੱਲ ਅੱਜਕੁ ਜਿਵੇਂ ਆਮ ਮੁੰਡੇ ਕੋਈ ਰਿਸਕ ਲੈ ਕੇ ਸੀ ਕੰਮ ਜਾਂ ਜਿਵੇਂ ਲਾਇਟ ਦਾ ਹੋ ਗਿਆ ਜਾਂ ਜਿਵੇਂ ਕੋਈ ਹੋਰ ਹੋ ਗਿਆ ਇਹ ਤਾਂ ਇਹ ਕਰ ਨਹੀਂ ਸਕਦਾ ਇਹਦੇ ਬੰਦੇ ਨੂੰ ਮਾੜੀ ਮੋਟੀ ਸਪੋਰਟ ਜ਼ਰੂਰੀ ਹੈ ਸਾਡੀ ਅਸੀਂ ਹਰ ਤਵੇਲੇ ਤੇ ਕੋਲ ਰਹਿਣਾ ਮਤਲਬ ਇਹ ਸੋਚਿਆ ਵੀ ਚੰਗੇ ਜਿਹੜਾ ਕੋਈ ਇਹੋ ਜਿਹਾ ਕੰਮ ਆ ਹਲਕਾ ਕੰਮ ਹੈ ਕਰ ਲੂ ਬਾਕੀ ਇਹ ਮਾੜਾ ਉਹਦੋਂ ਤੋਂ ਹੀ ਮਰਾ ਛੌਂਕ ਵੀ ਸੀਗਾ ਆਪਦੇ ਦਿਮਾਗ ਨਾਲ ਹੀ ਚੱਲਿਆ ਤਕਰੀਫ ਸਿਗਾਰ ਬਣਾ ਲਿਆ ਇਹ ਜੀ ਪਲੱਸ 2 ਪੜਿਆ ਜੀ ਨਈ ਸਰਕਾਰ ਵੱਲੋਂ ਸਾਨੂੰ ਕੋਈ ਸਹਾਇਤਾ ਨਹੀਂ ਮਿਲੀ ਹਾਂ ਜੀ ਹੁਣ ਇਹ ਕੰਮ ਸਿੱਖਿਆ ਹੁਣ ਇਹਨੇ ਮਤਲਬ ਕੰਮ ਨਵਾਂ ਹੀ ਕਰਿਆ ਹਜੇ ਤੇ ਇਹਦੇ ਵਾਸਤੇ ਕਰਕੇ ਪਹਿਲਾਂ ਮਤਲਬ ਪੇਂਟਿੰਗਾਂ ਬਣਾਉਂਦਾ ਸੀਗਾ ਫਿਰ ਦੋ ਦੋ ਸਾਲ ਇਹਨੇ ਯਾਰ ਬਾਕੀ ਇਹ ਬੰਦੇ ਕੋਲੇ ਚੱਲ ਰਿਹਾ ਵਾਸਤੇ ਤੇ ਕੰਮ ਕੀਤਾ ਹੈ ਹਾਂ ਜੀ ਬਣਾਨੇ ਆਪਣੇ ਸਪੀਕਰ ਸਾਹਿਬ ਸੰਧਵਾ ਇਹਨਾਂ ਦੀ ਬਣਾਈ ਹੈ ਤਸਵੀਰਾਂ ਬਣਾਈਆਂ ਇਹ ਤਾਂ ਦੇਖੋ ਜੀ ਆਪਾਂ ਕੁਦਰਤ ਦੇ ਸਾਹਮਣੇ ਕੀ ਕਰ ਸਕਦੇ ਇਹ ਤਾਂ ਹੁਣ ਆਪਾਂ ਜਿਵੇਂ ਆਪਾਂ ਕੋਈ ਵੀ ਗੱਲ ਆਪਣਾ ਕੋਈ ਨੁਕਸਾਨ ਹੁੰਦਾ ਜਾਂ ਕੁਝ ਵੀ ਜਾਂ ਕੋਈ ਇਹੋ ਜੀ ਗੱਲ ਹੁੰਦੀ ਤੇ ਆਪਾਂ ਮੇਨ ਆਪਾਂ ਉਹ ਕਹਿ ਦਿੰਦੇ ਆ ਜੀ ਉਹ ਜੋ ਕਰਦਾ ਜੋ ਕਰਦਾ ਸਹੀ ਕਰ ਇਹਨਾਂ ਚੀਜ਼ਾਂ ਨਾਲ ਉਹ ਸਾਨੂੰ ਅਸੀਂ ਤੋਸ਼ਟਾਂ ਜਿਵੇਂ ਆਮ ਲੋਕਾਂ ਦੇ ਅੱਜ ਕੱਲ ਬੱਚੇ ਦੇਖਦੇ ਆ ਨਾ ਉਹਨਾਂ ਚੀਜ਼ ਦੇ ਸਾਨੂੰ ਇਹਦੇ ਬੱਚੇ ਤੇ ਮਾਨ ਆਏ ਨਹੀਂ ਹੈਗਾ ਵੀ ਅਸੀਂ ਸਾਰੂ ਵੀ ਕਹਿੰਦੇ ਆਏ ਨਹੀਂ ਵੀ ਝੂਰਦੇ ਨਹੀਂ ਇਹ ਚੀਜ਼ ਨੂੰ ਵੀ ਸਾਡਾ ਹੈਗਾ ਸਾਡਾ ਨਹੀਂ ਸਾਨੂੰ ਵੀ ਬੱਚੇ ਤੇ ਮਾਣ ਜਿਵੇਂ ਅੱਜ ਕੱਲ ਦੇ ਬੱਚੇ ਕੋਈ ਨਸ਼ਿਆਂ ਚ ਕਿਤੇ ਦਿੱਲੀ ਆਪਾਂ ਸੁਣਦੇ ਵੀ ਫਲਾਣੇ ਤਾਂ ਆ ਹੋ ਗਿਆ ਉੱਤੇ ਉਹ ਹੋ ਗਿਆ ਤੇ ਆ ਹੋ ਗਿਆ ਉਹ ਚੀਜ਼ ਤੋਂ ਅਸੀਂ ਬਹੁਤ ਮਤਲੇ ਬੱਚੇ ਤੇ ਖੁਸ਼ ਹਾਂ ਵਰ ਲਿਆ ਗਾਉਂ ਉਹਦੀ ਤਕਦੀਰ ਦੇ ਹਿਸਾਬ ਨਾਲ ਜਾਂ ਲੋਕਾਂ ਨੂੰ ਮੜਾ ਮੋਟਾ ਚਾਹੀਦਾ ਹਰ ਇੱਕ ਬੰਦੇ ਨੂੰ ਵੀ ਐਜਿਤ ਮਤਲਬ ਪ੍ਰੇਸ਼ਣ ਦੇ ਵਿੱਚ ਬੱਚਾ ਜਿਵੇਂ ਹੌਸਲੇ ਨਾਲ ਕੰਮ ਕਰਦਾ ਕੋਈ ਦੀ ਸ਼ਾਇਦਾਂ ਕੋਈ ਵੀ ਮਤਲਬ ਮੰਗੋਂ ਕੀ ਕਰ ਸਕਦੇ ਬਥੇਰਾ ਚਰਾਈ ਤਾ ਨੌਕਰੀ ਨਾਕਰੀ ਵੀ ਇਹਨਾਂ ਕੋਲੇ ਗਾਏ ਵੀ ਬਹੁਤ ਵੇਰਾਂ ਸਹੀ ਗੱਲ ਆ ਸੋਨੂੰ ਆਪਾਂ ਨੂੰ ਜਿੱਥੇ ਉੱਥੇ ਜਿੱਥੇ ਆਪਣੀ ਪਹੁੰਚ ਹੋਵੇ ਜਿੱਥੇ ਆਪਾਂ ਵੋਟ ਦਿੰਨੇ ਆ ਅਕਸਰ ਮਾੜਾ ਮੋਟਾ ਜਾਣਾ ਤਾਂ ਉੱਥੇ ਹੀ ਹੁੰਦਾ ਮੈਂ ਜੀ ਆਪਣੇ ਰਜਿੰਦਰਾ ਕੋਲ ਜਿਹੜੀ ਰੋਡ ਤੇ ਹੀ ਕੇ ਆਪਣੇ ਫ੍ਰੀ ਕੋਰ ਜੱਡੇ ਤੇ ਚੱਲ ਆਲੇ ਤੇ ਕਿਤੇ ਟੈਟੂਆਂ ਦੀ ਦੁਕਾਨ ਬਣਾਈ ਹੈ ਤੇ ਉਹ ਦੁਕਾਨ ਤੇ ਆਇਆ ਸੀ ਜੀ ਕਰਵਾਇਆ ਤੇ ਮੈਂ ਆਪਣੀ ਬਾਹ ਤੇ ਟੈਟੂ ਕਰਵਾਇਆ ਜੀ ਇਹਨੂੰ ਨਾ ਤਾਂ ਸੋਨਦਾ ਹੀ ਨਾ ਬੋਲਦਾ ਇਹ ਸ਼ੁਰੂ ਤੋਂ ਜੀ ਤੇ ਪਰ ਇਹ ਆਪਣੀ ਪਰਿਵਤ ਸੀਨੀਰ ਬਣਾਉਣੀ ਤੁਸੀਂ ਆਪਦੇ ਨੂੰ ਦਿਖਾਓ ਜੀ ਇਸ ਸਟੈਪ ਦਾ ਬਣਾ ਦਿੰਦੇ ਆ ਤੇ ਤੂੰ ਬਣਾ ਲਓ ਕੋਈ ਵੈਸੇ ਤਸਵੀਰ ਬਣਾਉਣੀ ਹੈ ਪੇਂਟਿੰਗ ਪੇਂਟਿੰਗ ਕਰਾਉਣੀ ਕੋਈ ਵਿਆਹ شادی ਦੀ ਬਣਾਉਣੀ ਹੈ ਉਹ ਸਭ ਵੀ ਪੇਂਟਿੰਗ ਕਰ ਦਿੰਦੇ ਆ ਇਹ ਹੋ ਜਾ ਤੁਹਾਨੂੰ ਆਪ ਸਹਿਕਾਰਨਾ ਚਾਹੀਦਾ ਜਿਹੜਾ ਜਿਹੜਾ ਆ ਕੇ ਨੂੰ ਸਪੋਰਟ ਕਰਨ ਚਾਹੀਦੀ ਹੈ ਇਹ ਹੌਸਲਾ ਵਜਾਈ ਵਾਸਤੇ ਵੀ ਕਰਨ ਵਾਸਤੇ ਲੋਕ ਕਰੋ ਫੀਲ ਕਰਨ ਦੇ ਕੋਲ ਆਓ ਜੀ ਵੱਧ ਤੋਂ ਵੱਧ ਆਓ ਜੀ ਤੇ ਆਪ ਦਾ ਕੇ ਕੋਈ ਜਿਸ ਤਰ੍ਹਾਂ ਦੀ ਕੋਈ ਕਰਨਾ ਜਦੋਂ ਅਵਸਥਾ ਦਾ ਟੈਟ ਬਣਾ